ਬਲਵਿੰਦਰ ਸਿੰਘ ਘਲੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਮੇਰੇ ਗੋਲੀ ਵੱਜੀ ਆ।
ਕੀ ਨਾਂ ਕੀ ਹੈ ਬਾਪੂ ਜੀ, ਨਾਂ ਕੀ ਹੈ?
ਬਲਵਿੰਦਰ ਸਿੰਘ ਘਲੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਫਰੀਦਕੋਟ, ਪੰਜਾਬ।
ਕੀ ਕਹੋਗੇ ਕਿ ਤੋੜ ਕੇ ਛੱਡਾਂਗੇ ਆਪਾਂ?
ਇੱਕ ਇੱਥੇ ਵੱਜਾ ਮੇਰੇ ਬੁਲਟ ਆ ਸੀ, ਇੱਥੇ ਵੀ ਵੱਜਾ, ਇੱਥੇ ਵੀ ਲੱਗਿਆ।
ਆਰੇ ਆਰੇ ਬਾਪੂ ਦੋ ਲੱਗੇ ਆ ਇੱਥੇ ਤੇਰੇ, ਆ ਤਿੰਨ ਤਿੰਨ
ਮੇਰਾ ਗਲ ਰੁਕੀ ਜਾਂਦਾ, ਮੇਰਾ ਗਲ ਦਾ ਸਾਹ ਰੁਕਦਾ ਮੇਰਾ ਹੁਣ ਹੁਣ ਇਧਰੋਂ ਗਲ 'ਚ ਮੇਰੇ ਸੋਜ ਹੋਈ ਜਾਂਦੀ ਹੈ, ਸਾਹ ਰੁਕਦਾ ਮੇਰਾ।
ਬਲੀਡਿੰਗ ਨਹੀਂ ਬੰਦ ਹੋ ਰਹੀ ਇੱਥੋਂ ਇੱਥੋਂ ਬਲੀਡ ਇੱਥੇ ਵੀਰੇ ਯਾਰ ਆਹ ਦੇਖੋ ਯਾਰ, ਆਹ ਬਾਈ ਆ
ਇਹਨੂੰ ਲੈ ਜਾਓ ਜਗਾਨੇ
ਹਾਂ,
ਵਿੱਚ ਵੱਜਿਆ, ਨੇੜੋਂ ਵੱਜਿਆ ਯਾਰ, ਇਹਦਾ ਬਾਵਾ ਵੱਜਿਆ ਬਾਈ,
ਛੇਤੀ ਲੈ ਚਲੋ ਅਮਰ।
ਸੋਜ ਹੋਈ ਜਾਂਦੀ ਹੈ ਗਲ ਨੂੰ ਮੇਰੇ ਡਾਕਟਰ ਸਾਹਿਬ।
ਕੋਈ ਨਹੀਂ ਉਹਦਾ ਕਹਿਣਾ ਤਗੜਾ ਤਗੜਾ ਕੋਈ ਨਹੀਂ ਹੁੰਦਾ, ਬੇਲੀ ਛੇਤੀ
ਨਹੀਂ, ਮੈਂ ਕੋਈ ਡਰਨ ਵਾਲਾ ਨਹੀਂ, ਬੇਸ਼ੱਕ ਮਰ ਜਾਂ ਵੀਰੋ, ਤੇ ਜਿੰਨਾ ਚਾਹੇ ਸ਼ਹੀਦੀਆਂ ਪਾ ਕੇ।
ਉਹਨੂੰ ਬੇਲੀ ਬੇਲੀ ਤਗੜਾ। ਕੀ ਵੱਜਿਆ? ਗੋਲਾ ਗੋਲਾ
ਗੋਲੀ ਗੋਲੀ ਵੱਜੀ ਆ
ਕੱਪੜਾ ਵਿੱਚ ਵੜ ਗਿਆ ਭੈਣ ਦੇ ਖਸਮ ਦਾ ਇੱਥੇ ਲੱਗਦਾ ਬਾਈ,
ਗੋਲੀ ਵੱਜ ਗਈ। ਗੋਲੀ ਕੱਢ ਬਾਈ, ਗੋਲੀ ਕੱਢ ਦੋ ਯਾਰ, ਕੱਢੋ ਗੋਲੀ।
ਇੱਥੇ ਲੱਗਦੀ ਹੈ।
ਬਈ, ਕੱਢ ਕਹਾਂ।
ਕੋਈ ਨਾ ਕੋਈ ਨਾ ਬਾਪੂ, ਹੌਸਲਾ ਰੱਖ ਤੂੰ।
ਦਿੱਕਤ ਨਾ ਮਨ, ਕੋਈ ਨਹੀਂ।
ਵਿੱਚ
ਤੇ ਬਲੀਡਿੰਗ ਨਹੀਂ ਬੰਦ ਹੁੰਦੀ ਵਿੱਚ ਆ ਬਾਈ, ਇੱਥੇ ਸਹੀ ਲੱਗਦਾ
ਵਿੱਚ ਹੋਊਗੇ। ਵਿੱਚ ਇਹਨੂੰ ਲੈ ਯਾਰ
ਫਿਰ ਹਸਪਤਾਲ ਚ ਲੈ ਕੇ ਜਾਓ ਵੀਰੇ।
ਕਿਹੜਾ ਬਾਈ ਉਹ ਧਾਰ ਦੇ ਨਹੀਂ ਨਿਕਲ ਰਹੀ ਬਾਈ ਨਹੀਂ ਨਿਕਲ ਰਹੀ।
ਬਲੀਡ। ਓਏ ਖੜ ਜਾ ਯਾਰ।
ਖੜ ਜਾ ਬਾਈ, ਖੜ ਜਾ ਯਾਰ, ਵੀਡੀਓ ਨਾ ਬਣਾਓ ਯਾਰ।
ਪਹਿਲਾਂ ਕੱਟ ਲੈਣ ਦੇ ਗੋਲੀ ਕੱਢ।
ਤੂੰ ਕੋਈ ਨਹੀਂ ਸਾਡੀ
ਮੇਰਾ ਨਾਮ ਬਲਵਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪੰਜਾਬ,
ਬਾਈ ਇੱਕ ਮਿੰਟ ਮਾੜਾ ਜਿਹਾ ਮਾੜਾ ਜਿਹਾ ਤੁਸੀਂ ਬਾਈ ਨੂੰ ਆਇਆ
ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਫਰੀਦਕੋਟ।
ਕਾਫੀ ਜ਼ਖਮੀ ਲੱਗ ਰਹੇ ਹੋ, ਕੀ ਕੀ ਹਾਲਾਤ ਕਿਵੇਂ
ਹਾਂ, ਗੋਲੀ ਮਾਰੀ ਆ ਸਾਡੇ ਦੂਰ ਖੜਿਆਂ ਦੇ ਇਹਨਾਂ ਨੇ।
ਗੋਲੀਆਂ ਵੱਜੀਆਂ ਬਾਈ ਇਹਦੇ।
ਹਾਂ, ਆ ਮੇਰੇ ਗੋਲੀਆਂ ਇੱਥੇ ਵੀ ਵੱਜੀ, ਇੱਕ ਅੱਖ 'ਚ ਵੱਜੀ ਆ, ਇੱਕ ਇੱਥੇ ਬਟੂਏ ਤੇ ਵੱਜੀ ਮੇਰੇ।
ਕਰਵਾ ਦਿੰਦਾ ਹੈਲਪ ਕਰਾ। ਇੱਕ ਇੱਕ ਮਿੰਟ, ਸਾਡੇ ਮੁੰਡਾ ਹੈਲਪ ਕਰਾਈ ਜਾਂਦਾ।
ਹਾਲਾਤ ਕਿਵੇਂ ਦੇਖਦੇ ਹੋ? ਆਉਣ ਵਾਲਾ ਸਮਾਂ ਕਿਵੇਂ ਲੱਗਦਾ? ਬਾਰਡਰ ਦੇ ਉੱਪਰ ਇੱਕ ਪਾਸੇ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਤੁਹਾਡੇ ਤੇ ਹਮਲੇ ਕੀਤੇ ਜਾ ਰਹੇ ਹੋ, ਤੁਸੀਂ ਤੁਸੀਂ ਅੱਗੇ ਵਧ
ਥੱਲੇ ਖੋਲ ਲਾ ਬਾਬਾ, ਮਾੜਾ ਜਿਹਾ ਖੋਲ ਦੇ ਆਹ।
ਕੋਈ ਨਹੀਂ, ਚਾਹੇ ਮਰ ਗਏ ਸੀ, ਉਹਦਾ ਕੋਈ
ਰਹੇ ਹੋ।
ਇੱਥੋਂ ਲੰਘਿਆ ਨਾ
ਹਾਂ,
ਮੈਨੂੰ ਨਹੀਂ ਦਾ। ਮੇਰਾ ਦੇਸ਼ ਦਾ ਕਿਸਾਨ ਬਚ ਜੇ, ਮੈਂ ਮਰ ਜਾ, ਕੋਈ ਖਾਸ ਗੱਲ ਨਹੀਂ।
ਕੱਪੜਾ ਵਿੱਚ ਵੜ ਗਿਆ।
ਤਾਂ ਬਿਲਕੁਲ ਅਗਰ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਖੇਤਾਂ ਦੇ
ਲੈ ਹੋ ਹੋ ਜਾਊਗਾ, ਹੋ ਜਾਊਗਾ।
ਨਹੀਂ, ਵਿੱਚ ਆ ਗੋਲੀ ਕਿ ਨਿਕਲ ਗਈ?
ਓਏ ਉਹ ਤਾਂ ਯਾਰ ਇਹ ਚੀਜ਼ਾਂ ਜਿਹੜੀਆਂ ਜਿਹੜੇ ਗੋਲੀਆਂ ਵਾਲੇ ਨੇ ਨਾ, ਇਹ ਲੱਗ ਕੇ ਨਿਕਲ ਜਾਂਦੀਆਂ ਨੇ, ਇਹਦੇ 'ਚ ਬਲੀਡ ਇਕੱਠੀ ਹੋ ਜਾਂਦੀ ਆ।
ਉਹ ਕੋ ਬਲੀਡਿੰਗ ਆ।
ਹਾਂ, ਬਲੀਡਿੰਗ ਹੋ ਰਹੀ ਆ। ਇਹ ਹੋਊਗੀ, ਥੋੜੀ ਦੇਰ ਹੋਊਗੀ, ਪਰ ਰੁਕ ਜੂਗੀ। ਇਹਨੂੰ ਜੇ ਆਪਾਂ ਬੰਦ ਕਰਾਂਗੇ, ਬਲੀਡਿੰਗ ਬੰਦ ਹੋ ਜੂਗੀ। ਹੁਣ ਹਸਪੀਟਲ ਚ ਲੈ ਕੇ ਜਾਓ। ਨਹੀਂ, ਹਸਪੀਟਲ ਚ ਲੈ ਜਾਂਦੇ ਆ, ਜੇ ਤੁਸੀਂ ਕਹੋ
ਉਰੇ ਉਰੇ ਆ ਫੜੀਆਂ ਮਾੜੀ ਜੀ, ਆਹ
ਲੈ ਕੇ ਜਾਓ
ਆ ਜਾ।
ਫੜਾ ਦੇ ਇਹਨੂੰ ਬਾਈ ਉਰੇ।
ਨਾਲ ਦਾ ਡਰਾਈਵਰ ਉਹ ਬੈਠਾ ਆ।
ਨਾਲ ਦਾ।
ਉੱਥੇ ਜਿਹੜਾ ਹੈਗਾ ਸਾਡਾ ਇੱਕ ਇਹ ਨੌਜਵਾਨ ਆ, ਮੇਰਾ ਭਾਈ ਆ, ਮੇਰਾ ਭਰਾ, ਸਾਰੀ ਜਿਹੜੀ ਇਹਦੀ ਛਾਤੀ ਆ, ਆਹ ਦੇਖੋ ਕਿੰਨੇ ਥਾਵਾਂ ਤੋਂ ਇਹ ਛੱਲੀ ਕੀਤੀ ਆ, ਇਧਰਲੇ ਪਾਸਿਆਂ ਤੋਂ ਆਹ ਗਲ ਤੇ ਤੁਸੀਂ ਦੇਖ ਸਕਦੇ ਆ ਘੱਟੋ ਘੱਟ ਪੰਦਰਾਂ ਤੋਂ ਵੀਹ ਨਿਸ਼ਾਨ ਆ ਮੇਰੇ ਭਰਾ ਦੇ ਜਿਹੜੇ ਵੱਜੇ ਆ। ਪਰ ਬਾਈ ਕੀ ਕਹਿੰਦੇ ਆ, ਦਿੱਲੀ ਜਾਣਾ ਕਿ ਨਹੀਂ ਜਾਣਾ?
ਬਾਈ ਜਾਣਾ ਕੁਛ ਮਰਜ਼ੀ ਕਰ ਲੈਣਾ, ਭਲਾ ਇਹ ਜਾਨੋਂ ਮਾਰ ਦੇਣ ਯਾਰ, ਕਿੰਨੇ ਕੁ ਨੂੰ ਮਾਰ ਦੇਣਗੇ ਯਾਰ, ਪਰ ਅਸੀਂ ਦਿੱਲੀ ਪਹੁੰਚਾਂਗੇ, ਠੀਕ ਹੈ ਬਾਈ।
ਜਿਹੜੇ ਜਿਹੜੇ ਬਾਈ ਘਰਾਂ 'ਚ ਬੈਠੇ ਆ, ਉਹਨਾਂ ਦੱਸ ਉਹ ਕਿਸਾਨ ਦੇ ਪੁੱਤ ਆ ਕਿ ਨਹੀਂ, ਕਿ ਕੀ ਆ?
ਬਾਈ ਬਾਈ ਉਹਨਾਂ ਨੂੰ ਇੱਕ ਵਾਰੀ ਤਾਂ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਭਰਾਵੋ, ਜਿਹੜੇ ਇੱਥੇ ਸਾਰੇ ਫਿਰਦੇ ਨੇ ਇਹ ਵੀ ਮਾਵਾਂ ਦੇ ਪੁੱਤ ਨੇ, ਤੇ ਮੇਰਾ ਵੀਰ ਸਾਰੇ ਘਰਾਂ ਚੋਂ ਨਿਕਲੋ, ਇਕੱਠੇ ਹੋਵੋ, ਇਕੱਠੇ ਹੋ ਕੇ ਇਹਨਾਂ ਨੂੰ ਹਜੂਮ ਦੇ ਨਾਲ ਆਪਾਂ ਜਵਾਬ ਦਈਏ, ਠੀਕ ਹੈ ਵੀ ਆਪਾਂ ਕੀ ਕਰ ਸਕਦੇ ਆ, ਪਰ ਕੋਈ ਗੱਲ ਨਹੀਂ, ਇਹ ਜੋ ਸਾਡੇ ਤੇ ਤਸ਼ੱਦਦ ਢਾਹ ਰਹੇ ਨੇ, ਅਸੀਂ ਉਹ ਇੱਕ ਵਾਰੀ ਸਹਿਣ ਕਰਾਂਗੇ।